ਥਾਣਾ ਮਜੀਠਾ ਤੇ ਥਾਣਾ ਕੱਥੂ ਨੰਗਲ ਦੇ ਕਈ ਪਿੰਡਾਂ ਦੇ ਵਿੱਚ ਇੱਕ ਬਹੁਤ ਮੰਦ ਭਾਗੀ ਦੁਖਦਾਇਕ ਘਟਨਾ ਕੱਢੀ ਇਹ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੁਣ ਤੱਕ ਜੋ ਸਾਡੇ ਕੋਲੇ ਗੋਟ 17 ਦੇ ਕਰੀਬ ਹਨ ਹੋਈਆਂ ਮੌਤਾਂ ਹੋਈਆਂ ਜਿਹੜੇ ਪਿੰਡ ਚ ਅੱਪਾ ਗੁਰੂਕਰਚ ਖੜੇ ਆ ਇਸ ਪਿੰਡ ਦੀਆਂ ਘਟੂ ਘਟ ਇਸੇ ਪਿੰਡ ਦੀਆਂ ਪੰਜ ਤੋਂ 6 ਮੌਤਾਂ ਇਸੇ ਪਿੰਡ ਦੀਆਂ ਨੇ ਪੰਘਾਲੜੀ ਦੀਆਂ ਨੇ 5 ਹਰੀਏਵਾਲ ਦੀਆਂ ਨੇ ਤਲਵੰਡੀ ਦੀਆਂ ਨੇ ਸੋ ਇੱਕ ਮਤਲਬ ਕਤਲ ਹੀ ਨਹੀਂ ਅਸਲ 'ਚ ਮੌਤਾਂ ਨਹੀਂ ਕਿ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਆ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਕਿਥੋਂ ਤੱਕ ਲੈ ਕੇ ਆਉਂਦੇ ਸੀ ਚੇਨ ਦਾ ਪਤਾ ਲੱਗ ਹੀ ਜਾਂਦਾ ਹੈ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ ਦਿੱਲੀ ਤੱਕ ਵੀ ਤਾਰ ਜੁੜੇ ਨੇ ਦਿੱਲੀ ਵੀ ਸਾਡੀ ਟੀਮ ਗਈ ہوئی ਹੈ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ ਭਾਵੇਂ ਕੋਈ ਪਾਵਰਫੁੱਲ ਹੋਵੇ ਭਾਵੇਂ ਪਾਵਰਫੁੱਲ ਰਿਆ ਹੋਵੇ ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰ ਦੇ ਦੁਆਰੇ ਪਹੁੰਚ ਹੋਵੇ ਜਾਂ ਵਟਐਵਰ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ਇਕੱਲੇ ਇਕੱਲੇ ਕਮਾਊਂਦ ਸੀ ਲਗਭਗ ਛੋਟੇ ਛੋਟੇ ਬੱਚੇ ਉਹਨਾਂ ਦੀਆਂ ਕਿਸੇ ਦੀ ਮਾਂ ਕਿਸੇ ਦੀ ਦਾਦੀ ਕਿਸੇ ਦੀ ਭੈਣ ਉਹਨਾਂ ਦੇ ਥਰੂ ਜਿਹੜੇ ਉਹ ਦੇਖੇ ਨਹੀਂ ਜਾ ਰਹੇ ਪੈਸੇ ਨਾਲ ਕੋਈ ਜਾਨ ਤਾਂ ਨਹੀਂ ਵਾਪਸ ਲੈ ਸਕਦੇ ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮਾਊਥ ਨੇ ਜਿਹੜੇ ਅੱਜ ਹੀ ਕਮਾਉਂਦੇ ਸੀ ਅੱਜ ਹੀ ਸਾਮ ਨੂੰ ਖਾਂਦੇ ਸੀ ਉਹ ਜੀ ਚਲੇ ਗਏ 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਉਹ ਵੀ ਅਸੀਂ ਜਿਹੜਾ ਉਹ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੂੰ ਲੈ ਕੇ ਡੀਸੀ ਸਾਹਿਬ ਨੂੰ ਕਹਤਾ ਕੱਲ ਤੱਕ ਮੇਰੇ ਕੋਲ ਫੈਲਾ ਆ ਜਾਣਗੇ ਸਾਰਿਆਂ ਦੀਆਂ ਕਈਆਂ ਦੇ ਬੱਚੇ ਛੋਟੇ ਆ ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਂਦੇ ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ ਤੇ ਇੱਕ ਬੱਚੇ ਨੇ ਪਲੱਸ 2 ਕੀਤੀ ਹੋਈ ਹੈ ਨੌਕਰੀ ਤਾਂ ਉਹਨੂੰ ਦੇ ਸਕਦੇ ਆਉਣੇ ਪਰ ਮੈਂ ਕਿਹਾ ਵੀ ਜੇ 2 ਸਾਲ 3 ਸਾਲ ਦੇ ਵਿੱਚ ਬੀਏ ਹੋ ਜਾਊਗੀ ਤਾਂ ਜ਼ਿਆਦਾ ਵੱਡੀ ਨੌਕਰੀ ਮਿਲ ਜੂਗੀ ਫਿਰ ਅੱਗੇ ਜਾ ਜ਼ਿਆਦਾ ਚਾਂਸ ਟਕੀਆਂ ਦੇ ਵੀ ਰਹਿੰਦੇ ਆ ਉਹ ਬਿਲਕੁਲ ਕਿਸੇ ਵੀ ਪਰਿਵਾਰ ਦਾ ਚੁੱਲ੍ਹਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਫੜੇ ਨੇ ਹੁਣ ਤੱਕ ਉਹ ਤੋਂ ਗਾਹ ਚੇਨ ਚੇਨ ਜੁੜੀ ਜਾਂਦੀ ਹੈ ਅੱਗੇ ਕੜੀਆਂ ਕਿਤੇ ਤੱਕ 600 ਲੀਟਰ ਦਾ ਆਨਲਾਈਨ ਆਰਡਰ ਕੀਤਾ ਹੋਇਆ ਸੀ ਮੈਥਨੋਲ ਸੀ 600 ਲੀਟਰ ਦਿੱਲੀ ਤੋਂ ਆਰਡਰ ਕੀਤਾ ਹੋਇਆ ਸੀ ਹੋਰ ਇਹ ਮੈਥਨੋਲ ਕਈ ਵਾਰੀ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਕਿ ਕੱਲੀ-ਕੱਲੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਕਿਸਮਤ ਕਹਿ ਕੇ ਜਾਂ ਰੱਬ ਦਾ ਭਾਣਾ ਮੰਨ ਕੇ भेजंदे ਪਰ ਹੁਣ 17 ਜਦੋਂ ਇਕੱਠੇ ਪਿੰਡਾਂ ਚ 4-5 ਪਿੰਡਾਂ ਚ ਹੋਈਆਂ ਤਾਂ ਉਹਨੇ ਮਾਮਲਾ ਉੱਪਰ ਕੇ ਸਾਹਮਣੇ ਆਇਆ ਤੇ ਬਿਲਕੁਲ ਨਾਲ ਖੜਾਂਗੇ ਪਰਿਵਾਰ ਦੇ ਜਿਸ ਤੋਂ ਪਹਿਲਾਂ ਜਦੋਂ ਤਰਨਤਾਰਨ ਦੇ ਨੇੜੇ ਤੇ ਉਧਰ ਜੰਡਿਆਲਾ ਗੁਰੂ ਦੇ ਪਿੰਡਾਂ ਚ 150 ਮੌਤਾਂ ਹੋਈਆਂ ਸੀ ਬਿਲਕੁਲ ਸੇਮ ਲੱਛਣ ਹੋਈ ਨਹੀਂ ਪਹਿਲਾਂ ਅੱਖਾਂ ਵੀ ਨਿਗਾ ਜਾਂਦੀ ਹੈ ਫਿਰ ਮੂੰਹ ਚੋ ਛੱਗ ਆਉਂਦੀ ਹੈ ਕਈ ਤਾਂ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਮੇਰੇ ਕੋਲ 9 ਵਜੇ ਤੱਕ ਬੈਠਾ ਰਿਹਾ 10 10 ਵਜੇ ਮੇਰੇ ਕੋਲ ਗਿਆ 9 ਵਜੇ ਮੇਰੇ ਕੋਲ ਆਇਆ ਸੀ 10 ਵਜੇ ਗਿਆ ਤੇ ਸ਼ਾਮ 5 ਵਜੇ ਮੌਤ ਹੋ ਉਹ ਮੌਤੋਂ ਤੱਕ ਸਰੀਰ ਜਿਹੜਾ ਉਹਦਾ ਉਹ ਜ਼ਹਿਰ ਬ੍ਰੇਨ ਤੱਕ ਚਲੀ ਗਈ ਤੇ ਬਹੁਤ ਮੰਦਪਾ ਕੇ ਕੱਟਣਾ ਹੈ ਔਰ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਵਿੱਚ ਇਹ ਵੀ ਹੈਗਾ ਕਿ ਜ਼ਹਿਰਾਂ ਜਿਹੜੀਆਂ ਬਣ ਰਹੇ ਨੇ ਔਰ ਜੋ ਮੈਥਨੋਲ ਨੂੰ ਡਿਲੀਊਟ ਕਰਕੇ ਥੈਲੀਆਂ ਚ ਪਾ ਲੈਂਦੇ ਆ ਪੈਕਟ ਜੇ ਬਣਾ ਲੈਂਦੇ ਉਹਦੀ ਕੋਈ ਡਿਗਰੀ ਨਹੀਂ ਚੈੱਕ ਕਰਦਾ ਉਹਦੀ ਕੋਈ ਕੁਝ ਨਹੀਂ ਹੋ ਤਾਂ ਬਸ 10 ਤੋਂ 20 ਰੁਪਈਆ 10 ਤੋਂ 20 ਰੁਪਈਆ ਦਾ ਉਹ ਉਹਨਾਂ ਨੂੰ ਦਿੰਦੇ ਆ ਸੋ ਮਤਲਬ ਕੋਈ ਐਡਾ ਵੱਡਾ ਪਰ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੋਣੀ ਤਾਂ ਮਾਫੀਆ ਬਣ ਜਾਂਦਾ ਫਿਰ ਤੇ ਇਹਨੂੰ ਅਸੀਂ ਸਾਡੇ ਐਕਸਾਈਜ਼ ਦੇ ਸਾਰੇ ਅਫਸਰ ਨੇ ਦੋ ਦੋ ਅਸੀਂ ਐਕਸਾਈਜ਼ ਦੇ ਇਨਸਪੈਕਟਰ ਨੂੰ ਤੇ ਐਕਸਰਸਾਈਜ਼ ਨਾਲ ਸੰਬੰਧ ਹੋਰ ਅਫਸਰਾਂ ਨੂੰ ਦੋਨੋਂ ਸੀ ਸਸਪੈਂਡ ਵੀ ਕੀਤਾ ਤੇ ਐਕਸਰਸਾਈਜ਼ ਇਹ ਇੱਕ ਤਾਂ ਇਥੋਂ ਦੇ ਆਪਣਾ ਜੋਰਵਾਲ ਜੀ ਹੋਣਗੇ ਇੱਕ ਤਾਂ ਇਥੋਂ ਦੇ ਜਿਹੜੇ ਇਨਸਪੈਕਟਰ ਨੇ ਐਕਸਰਸਾਈਜ਼ ਇਨਸਪੈਕਟਰ ਜਿਨ੍ਹਾਂ ਦੇ ਜੀਬੀ ਹੁੰਦੇ ਲੇਕਿ ਜਿਹੜੇ ਅਮਰਸਰ ਨਾਲ ਰਿਲੇਟਡ ਚਾਈ ਦੇਖਦੇ ਆ ਹਾਂਜੀ ਲੋਕਲ ਡੀਐਸਪੀ ਵੀ ਜਿਹੜੇ ਆ ਉਹਨਾਂ ਨੂੰ ਉਹਨਾਂ ਨੂੰ ਵੀ ਅਸੀਂ ਕਿਉਂਕਿ ਇਹ ਕੰਮ ਨੂੰ ਦੇਖੋ ਪੁਲਿਸ ਦੀ ਜਾਂ ਬਿਊਰੋਕਰੇਸੀ ਦੀ ਜਾਂ ਪੋਲੀਟੀਕਲ ਸ਼ਹਿਰ ਤੋਂ ਬਿਨਾ ਤਾਂ ਹੋ ਨਹੀਂ ਸਕਦਾ ਇਹ ਕੌਣ ਹੈ ਸੜਕਾਂ ਤੇ ਲਈ ਫਿਰਦਾ ਹੋਊਗਾ ਜੀ ਕੋਈ ਨਾ ਕੋਈ ਤਾਂ ਦਾ ਉਹਦਾ ਆਕਾ ਕੋਈ ਮਾਈ ਪਾਪ ਹੁੰਦਾ ਹੈ 27 ਤੋਂ ਤੇ ਕੋਈ ਸਮਾਨ ਵਿੱਚ ਬਹੁਤ ਜ਼ਿਆਦਾ ਹੈ ਕਈ ਵਾਰੀ ਇਲਿਜੀਟ ਲੈ ਕੇ ਤੁਹਾਡੇ ਨੂੰ ਫੜੀ ਗਈ ਜੀ ਲੇਕਿਨ ਇਸ ਬਾਂਦੂ ਦੇ ਘਾਟੋਂ ਜਿਹੜੇ ਚੱਲ ਕੀਵੇਂ ਰਿਹਾ ਹੈ ਕੋਈ ਇਹਨਾਂ ਦੇ ਖਾਸ ਕਰ ਇਸ ਦੇ ਦੇਖੋ ਜਿਹੜਾ ਦੇਖੋ ਇਹ ਬਾਰਡਰ ਏਰੀਆ ਬਾਰਡਰ ਏਰੀਆ 'ਚ ਹੈ ਬਾਰਡਰ ਏਰੀਆ ਦੇ ਵਿੱਚ ਨੀ ਰੈਕਸ ਵੀ ਹੈ ਤੇ ਚਾ ਵੀ ਹੈ ਤਾਂ ਬਾਰਡਰ ਏਰੀਆ ਥੋੜਾ ਜ਼ਿਆਦਾ ਇਸ ਤਰ੍ਹਾਂ ਦਾ ਹੁੰਦਾ ਹੈ ਕਿਉਂਕਿ ਇਹ ਜੜਾਂ ਡੂੰਗੀਆਂ ਨੇ ਮੈਂ ਤੁਹਾਨੂੰ ਦੱਸਿਆ ਨਾ ਕਿ ਤੇ ਅਸੀਂ ਜੜਾਂ ਤੱਕ ਹੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਹੁਣ ਪੱਤਿਆਂ ਤੇ ਸਪਰੇਅ ਕਰੀ ਜਾਈਏ ਸੌਂਕ ਜੜਾਂ ਚ ਹੋਵੇ ਉਹਦਾ ਕੀ ਫਾਇਦਾ ਦੇਖੋ ਹਜੇ ਤੱਕ 10 ਬੰਦੇ ਫੜੇਗੇ ਨਹੀਂ ਜਿਨ੍ਹਾਂ ਚੋਂ ਕੁਝ ਕਹਾ ਅੱਗੇ ਨਾ ਲੈ ਰਹੇ ਨੇ ਉਹ ਮੈਂ ਇੱਥੇ ਦੱਸ ਨਹੀਂ ਸਕਦਾ ਮਤਲਬ ਹੋ ਸਕਦਾ ਕੋਈ ਕਿਸੇ ਪੱਡੇ ਲੈਵਲ ਤੱਕ ਕੁਝ ਅਫਸਰਾਂ ਚ ਕਬੜੇ ਜਿਹੜੇ ਲੀਡਰ ਨੇ ਉਹਨਾਂ ਦਾ ਵੀ ਸ਼ਹਿਰ ਵਿੱਚ ਆ ਜਾਏ ਆਪ ਥੋੜੀ ਆਉਂਦੇ ਦੇਖੋ ਆਪ ਥੋੜੀ ਆਉਂਦੇ ਪੇਚਣ ਜਦੋਂ ਸ਼ਿਕਾਇਤਾਂ ਨਹੀਂ ਕਰਦੇ ਫੈਕਟਰੀਆਂ ਜਿਹੜੀਆਂ ਫੈਕਟਰੀਆਂ ਕੌਣ ਚਲਾ ਲਊਗਾ ਜੀ ਇਹ ਉਹ ਤਾਂ ਕੋਈ ਨਾ ਕੋਈ ਤਾਂ ਕੋਈ ਨਾ ਕੋਈ ਤਾਂ ਉਹਨੂੰ ਬਿਊਰੋਕ੍ਰੇਸੀ ਜਾਂ ਫਿਰ ਜਿਹੜੀ ਪੋਲਿਟਿਕਸ ਦੇ ਵਿੱਚ ਬਲ ਹੈ ਸਾਬ ਜੀ ਫੈਲਾ ਹੋਇਆ ਜੀ ਸਿਸਟਮ ਵਿੱਚ ਪੂਰੇ ਪੰਜਾਬ ਤੇ ਲਾਪਾਉਂਗੇ ਜੀ ਬੱਸਾਂ ਚਾਹ ਰਹੀ ਸੀਗੀ ਇਹ ਐਸੇ ਕੋਰੀਅਰ ਥੋੜੀ ਸੰਸਪੋੜਾ ਜੇ ਪੈਸੇ ਦੇ ਕੇ ਉਹ ਬੱਸਾਂ ਨੂੰ ਟ੍ਰਾਂਸਪੋਰਟ ਕਰ ਰਹੇ ਸੀਗੇ ਨਹੀਂ ਉਹ ਜਿੋਂ ਜਿੋਂ ਸਾਨੂੰ ਦੇਖੋ ਪਤਾ ਲੱਗੀ ਜਾਊਗਾ ਸਾਰਾ ਕੁਝ ਸਾਨੂੰ ਅਸੀਂ ਇਸ ਮਾਮਲੇ 'ਚ ਕਿਉਂਕਿ ਇੱਕ ਤਾਂ ਯੁੱਧ ਵਾਲੇ ਇਧਰੋਂ ਜਿਹੜਾ ਬਾਰਡਰ ਦਾ ਏਰੀਆ ਹੈ ਬਾਰਡਰ ਤੇ ਤਣਾਅ ਹੈ ਬਲੈਕਆਊਟ ਵੀ ਮਤਲਬ ਹਰ ਰੋਜ਼ ਵਾਂਗੂ ਹੀ ਇਹਨਾਂ ਏਰੀਆ 'ਚ ਹੁੰਦਾ ਹੈ ਸੋ ਅ ਸੱਟ ਸੱਟ ਪੁਲਿਸ ਦਾ ਥੋੜਾ ਧਿਆਨ ਉਧਰ ਵੀ ਹੋ ਜਾਂਦਾ ਕਈ ਵਾਰੀ ਪਰ ਉਹ ਫਿਰ ਇਹਦਾ ਫਾਇਦਾ ਠਾਉਣ ਦੀ ਕੋਸ਼ਿਸ਼ ਕਰਦੇ ਆ ਕਿ ਹੁਣ ਥੋੜਾ ਜਿਹਾ ਮਤਲਬ ਧਿਆਨ ਕਿਧਰੇ ਹੋਰ ਹੈ ਸੋ ਜੋ ਵੀ ਇਹਦੇ ਵਾਸਤੇ ਜ਼ਿੰਮੇਵਾਰ ਰਹੂ ਹੋਊਗਾ ਫੀਲਡ ਦੇ ਵਿੱਚ ਐ ਅਫਸਰ ਹੋਵੇ ਕੋਈ ਚਾਹੇ ਕੋਈ ਬੈਕਗਰਾਉਂਡ ਤੇ ਕੋਈ ਹੋਰ ਇਹਨੂੰ ਚਲਾਉਣ ਵਾਲਾ ਕੋਈ ਅਕਾ ਹੋਵੇ ਸਖ ਕਰ ਇਹਨੂੰ ਇਹਨੂੰ ਪਿੰਡ ਵਾਲਿਆਂ ਦੀ ਸ਼ਿਕਾਇਤ ਹੈ ਪਹਿਲਾਂ ਤੋਂ ਅਸੀਂ ਦਿੰਦੇ ਸੀ ਬਈ ਵਾਰ ਮੈਂ ਦੱਸਿਆ ਮੈਨੂੰ ਮੈਨੂੰ ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਮਤਲਬ ਪਹਿਲਾਂ ਇੱਕ ਇੱਕ ਮੌਤ ਹੋ ਜਾਂਦੀ ਸੀ ਤਾਂ ਉਹਨੂੰ ਰੱਬ ਦਾ ਪਾਣਾ ਮੰਨ ਲੈਂਦੇ ਜਾਂਦੇ ਸੀ ਹੁਣ ਜਦੋਂ ਇਕੱਠੀਆਂ ਇੱਕ ਪੂਰੀ ਖੇਪ ਹੀ ਕੋਈ ਜ਼ਹਿਰੀਲੀ ਆ ਗਈ ਉਹਦੇ ਨਾਲ ਪਤਾ ਲੱਗ ਗਿਆ ਮਸਲਾ ਬਣੇ ਤੇ ਅਸੀਂ ਇਹਦੇ ਅਸੀਂ ਇਹਦੀ ਜੜ ਤੱਕ ਜਾਣਾ ਪਿੰਡ ਵਾਲੇ ਕਹਿ ਰਹੇ ਆ ਕਿ ਜਦੋਂ ਸ਼ਿਕਾਇਤ ਕਰਦੇ ਸੀ ਕਿ ਅਸੀਂ ਪੁਲਿਸ ਜਾ ਕੇ ਤਾਂ ਪਿੰਡ ਵਾਲੇ ਹੀ ਜੋਕੀਓ ਨੂੰ ਵਾਕੇ ਲੈ ਜਾਂਦਾ ਸੀ ਆਹ ਤਾਂ ਵੇਖੋ ਹਾਂ ਇਹ ਤਾਂ ਦੇਖੋ ਗੁਰਦੁਆਰਾ ਸਾਹਿਬ ਵੀ ਅਨਾਊਂਸਮੈਂਟ ਕਰ ਰਹੇ ਹਾਂ ਹੁਣ ਅਸੀਂ ਡਰੱਗ ਦੇ ਮਾਮਲੇ 'ਚ ਕਿ ਭਾਈ ਜੇ ਵੀ ਪਿੰਡ ਦਾ ਬੰਦਾ ਫੜਿਆ ਜਾਂਦਾ ਨਸੀਬੀ ਜਦਾ ਉਹ ਵੀ ਕੋਈ ਜ਼ਮਾਨਤ ਕਰਵਾਉਣਾ ਜਾਵੇ ਉਹ ਵੀ ਉਹਦੇ ਮਗਰ ਕੋਈ ਜਾਵੇ ਨਾ ਤਾਂ ਇਹ ਨੀ ਤੋ ਦਾ ਸਮਾਜਿਕ ਪਾਈਕਟ ਕੀਤਾ ਇਹਨਾਂ ਲੋਕਾਂ ਪਿੱਛੇ ਕੋਈ ਸਿਆਸੀ ਤਾਕਤ ਸੀ ਪਿੰਡ ਵਾਲਿਆਂ ਦਾ ਕਹਿਣਾ ਇਹਦਾ ਲੱਗ ਜੂਗਾ ਪਤਾ ਜੀ ਜਦੋਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ ਬਿਲਕੁਲ ਕਿਹੜੇ ਸੀਨੀਅਰ ਲੈਵਲ ਤੇ ਕੁਝ ਕੁਝ ਹੋ ਜੇ ਪਾਰਟੀਸ਼ਨਸ ਹੋਏ ਜਿਹਨਾਂ ਦੀ ਮੈਂ ਤੁਹਾਨੂੰ ਦੱਸਿਆ ਕਿ ਦੇਖੋ ਇਹ ਬਿਊਰੋਕ੍ਰੇਸੀ ਜਾਂ ਪੁਲਿਸ ਜਾਂ ਪੋਲਿਟਿਕਸ ਇਹਨਾਂ ਦੇ ਕਿਸੇ ਨਾ ਕਿਸੇ ਦੇ ਸਹਿਯੋਗ ਤੋਂ ਬਿਨਾ ਕੰਮ ਚੱਲ ਹੀ ਨਹੀਂ ਸਕਦਾ ਹੁਣ ਅੱਜ ਤਾਂ ਮੈਂ ਦੱਸ ਨਹੀਂ ਸਕਦਾ ਇੱਕ ਮਿੰਟ ਇਹ ਜਾਂਚ ਕਰਕੇ ਤੁਹਾਨੂੰ ਜਿਸ ਜਿਸ ਦਿਨ ਹੋ ਗਿਆ ਸਾਰਾ ਕੁਝ ਉਹ ਦਿਨ ਦੱਸ ਦਾਂਗੇ ਪਰ ਸਾਡਾ ਦਿੱਲੀ ਦਿੱਲੀ ਦਾ ਤਾਂ ਪਤਾ ਹੀ ਲੱਗ ਗਿਆ ਦਿੱਲੀ ਤਾਂ ਚਲੇ ਗਏ ਸਾਡੇ ਜੀ ਜੀਬੀ ਸਾਹਿਬ ਬਹੁਤ ਤਰੀਕੇ ਨਾਲ ਸਿਲਕ ਜ ਬਹੁਤ ਜ਼ਿਆਦਾ ਇਲੈਕਟ੍ਰਿਕ ਚੱਲਦਾ ਉਹ ਵੀ ਕਾਫੀ ਮੋਟੇ ਇੰਜਰ ਜਿਵੇਂ ਆਇਤੀ ਲੱਗ ਨੂੰ ਉਹ ਪ੍ਰੋਪਰ ਚੈੱਕਅਪ ਕਰਵਾਉਣੀ ਲੋੜ ਹੈ ਨਹੀਂ ਨਹੀਂ ਬਿਲਕੁਲ ਅਸੀਂ ਨਾਟ ਓਨਲੀ ਅੰਮ੍ਰਿਤਸਰ ਜਹਾ ਵੀ ਜਿੱਥੇ ਕੱਢਣਾ ਹੋਵੇ ਉੱਥੇ ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਚੈੱਕਅਪ ਕਰਾਉਂਦੇ ਇਹ ਮਹਾਰਾਜ ਚੈੱਕਅਪ ਪੂਰਾ ਸਕੈਨ ਕਰਕੇ ਕਿ ਜਿੱਥੇ ਕੋਈ ਐਦਾਂ ਦਾ ਕੰਮ ਚੱਲਦਾ ਹੈ ਉਹਨਾਂ ਨੂੰ ਵਾਰਨਿੰਗ ਵੀ ਦੇ ਕੇ ਪਹਿਲਾਂ ਤੇ ਅਸੀਂ ਜਿਸ ਤਰ੍ਹਾਂ ਡਰੱਗਸ ਦੇ ਵਿੱਚ ਉਹ ਜਿਹੜਾ ਨਾ ਯੋਧ ਨਸ਼ਾ ਵਿਰੋਧਾ ਤਾਂ ਨਸ਼ੇ ਦੇ ਵਿੱਚ ਇਹ ਵੀ ਤਾਂ ਹੋ ਗਿਆ ਜ਼ਹਿਰ ਜਿਹੜੀ ਜਿੱਤ ਵੰਡੀ ਜਾਂਦੇ ਆ ਸੋ ਸਖਤ ਕਾਰਵਾਈ ਹੋਊਗੀ ਪਰਿਵਾਰਾਂ ਦੇ ਨਾਲ ਖੜਾਂਗੇ ਔਰ ਇਹਹੀ ਕੋ ਪ੍ਰਮਾਤਮਾ 기 ਅਰਦਾਸ ਕਰਦੇ ਆ ਅੱਜ ਗੁਰੂ ਘਰ ਖੜੇ ਆ ਕਿ ਪ੍ਰਮਾਤਮਾ ਜਿਹੜੇ ਚਲੇ ਗਏ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਜਿਹੜੇ ਉਹਨਾਂ ਦੇ ਪਿੱਛੇ ਪਰਿਵਾਰ ਨੇ ਉਹਨਾਂ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਔਰ ਅਰਦਾਸ ਇਹ ਕਰਦੇ ਆ ਕਿ ਫਿਰ ਸੇ ਪੰਜਾਬ ਦੀ ਧਰਤੀ ਤੇ ਲੋਕ ਇੰਨੇ ਦਰਿਆ ਦਿਲ ਨੇ ਕਿ ਕਿਸੇ ਨੂੰ ਭੁੱਖਾ ਨਹੀਂ ਮਰਨ ਦੇਂਦੇ ਪਰ ਸਰਕਾਰਾਂ ਨਾਲ ਖੜਨਗੇ ਸੱਚੇ ਦਿਲੋਂ ਇਹਨਾਂ ਦੇ ਪਰਿਵਾਰਾਂ ਦੇ ਨਾਲ ਖੜਾਂਗੇ ਕੋਈ ਵੀ ਕਾਗਜ਼ ਪੱਤਰ ਦੀ ਜਾਂ ਕੋਈ ਸਾਈਨ ਕਰਾਉਣ ਦੀ ਉਹਦੇ ਵਾਸਤੇ ਖੱਜਲ ਖਵਾਰ ਹੋਣਾ ਅੰਮ੍ਰਿਤਸਰ ਜਾ ਕੇ ਇਹ ਵੀ ਨਹੀਂ ਸੀ ਅਫਸਰ ਕਰੇ ਆਉਣਗੇ ਇਹਨਾਂ ਦੇ ਕੱਲੇ ਕੱਲੇ ਦੀ ਫਾਈਲ ਬਣਾ ਕੇ ਲੈ ਕੇ ਮਾਨ ਸਾਹਿਬ ਜੀ ਇਹ ਵਾਲ ਪਿੰਡ ਮੈਂ ਗਿਆ ਇਹਨੇ ਪਿਛਲੇ 40 45 ਸਾਲਾਂ ਤੋਂ ਇੱਥੇ ਜਿਹੜੀ ਸ਼ਰਾਬ ਉਹ ਵੇਚੀ ਜਾ ਰਹੀ ਸੀ ਇਹ ਵਾਲ ਪਿੰਡ ਦੇ ਬਿਲਕੁਲ ਸਾਹਮਣੇ ਕੇਵਲ ਸੜਕ ਪਾਰ ਕਰਦਿਆਂ ਪੁਲਿਸ ਚੌਕੀ ਹੈ ਪੰਗਾਲੀ ਈ پولیس ਨੂੰ ਇੰਨੀ نزدیک ਨਹੀਂ ਪਤਾ ਲੱਗਿਆ ਕਿ ਨਸ਼ਾ ਬੇਰੀ ਦਾ ਇੱਕ ਤਾਂ ਦੁੱਖ ਹੈ ਨਾ 40-45 ਸਾਲਾਂ ਤੋਂ ਮਤਲਬ ਜਿਹੜਾ ਲੱਗਿਆ ਹੋਇਆ ਸਿਉਂਕ ਹੈ ਉਹ ਹੁਣ ਕਰਤਾ ਰਹੇ ਆ ਸੀ ਆਪਣੇ ਬਿਲੋਂ ਤਾਂ ਪਰ ਉਦੋਂ ਦੇ ਇਹ ਜਿਹੜੇ ਜਿਹੜਾ ਹਲਕਾ ਪੈਂਦਾ ਉਹਨਾਂ ਦਾ ਉਹਨਾਂ ਦਾ ਨਾਂ ਤਾਂ ਸਮਗਲਿੰਗ ਤੇ ਵਿੱਚ ਜਮਾਨਤ ਤੇ ਨੇ ਉਹ ਤਾਂ ਆ ਇੱਥੇ ਆ ਕੇ ਮਿਲ ਅਫਸੋਸ ਵੀ ਕਰਕੇ ਗਏ ਨੇ ਉਹ ਤਾਂ ਜਮਾਨਤਾ ਪਿਆ ਆਪ ਜਮਾਨਤਾ ਤੈਨ ਸਮਗਲਿੰਗ ਚ ਉਹਨਾਂ ਦੇ ਕੇਸ ਚੱਲਦੇ ਸੁਪਰੀਮ ਕੋਰਟਾਂ ਚ ਸੋ ਇਹ ਮਤਲਬ ਜਦੋਂ ਬਾਗ ਦਾ ਮਾਲੀ ਬੇਈਮਾਨ ਹੋ ਜਾਏ ਫਿਰ ਬਾਗ ਦੀ ਰੱਖੀ ਕੌਣ ਕਰੂਗਾ ਜੀ ਬਾਗ ਤਾਂ ਉਜੜਨਗੇ ਸੋ ਕੋਸ਼ਿਸ਼ ਕਰ ਰਹੇ ਆ ਕਿ ਕਿ ਮਤਲਬ ਇਸ ਤੋਂ ਪਹਿਲਾਂ ਕਿ ਹੋਰ ਵੱਡੀਆਂ ਕਟਨਾਵਾਂ ਜਾਂ ਕੋਈ ਹੋਰ ਜ਼ਿਆਦਾ ਨੁਕਸਾਨ ਜਾਨੀ ਤੌਰ ਤੇ ਹੋਵੇ ਅਸੀਂ ਉਹਨਾਂ ਤੇ ਪਹਿਲਾਂ ਹੀ ਨੱਥ ਪਾ ਲਈਏ